ਚਵਰ ਛਤਰ ਤਖਤ ਦੇ ਮਾਲਕ ਜਾਤ ਗੁਰੂ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਚੱਲ ਰਹੇ ਇਤਿਹਾਸ ਨੂੰ ਸਰਵਣ ਕਰਦਿਆਂ, ਇਸ ਦੇਹੀ ਦਾ ਲਾਹਾ ਲੈਂਦਿਆਂ ਸਵਾਸਾਂ ਨੂੰ ਸਫਲਾ ਕਰਨਾ ਕਰੀਏ। ਕੋਈ ਵੀ ਰਸਨਾ ਵਾਂਝੀ ਨ ਰਹੇ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ ਸਮੇਂ ਆਪਾਂ ਇਹ ਵਿਚਾਰ ਸਰਵਣ ਕੀਤੀ ਕਿ ਛੇਵੇਂ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਜਨਮ ਜੇਠ ਦੇ ਮਹੀਨੇ 1606 ਈਸਵੀ ਨੂੰ, ਭਾਵ ਕਿ ਜੋ ਅੱਜ ਹੁਣ ਇਹ ਮਹੀਨਾ ਚੱਲ ਰਿਹਾ ਹੈ, ਲਾਹੌਰ ਵਿਖੇ ਜਦੋਂ ਮਹਾਰਾਜ ਇਸ ਜੋਤੀ ਜੋਤ ਸਮਾਉਣ ਵੇਲੇ ਆਗਿਆ ਕਰ ਗਏ ਨੇ ਕਿ ਸਾਡੇ ਜਾਣ ਤੋਂ ਮਗਰੋਂ ਬਾਲ ਹਰ ਗੋਬਿੰਦ ਨੂੰ ਗੁਰੂ ਨਾਨਕ ਦੀ ਗੱਦੀ ਦਾ ਵਾਰਸ ਬਣਾਉਣਾ। ਸਮਾਂ ਆ ਰਿਹਾ ਹੈ। ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਸ਼ਹੀਦੀ ਦਿਹਾੜੇ ਆ ਰਹੇ ਨੇ। ਤੇ ਮਹਾਰਾਜ ਜਦੋਂ ਲਾਹੌਰ ਜਾਣ ਲੱਗੇ, ਮਾਤਾ ਗੰਗਾ ਜੀ ਨੂੰ ਸਮਝਾ ਕੇ ਗਏ ਸੀ ਕਿ ਜਦੋਂ ਅਸੀਂ ਚਲੇ ਗਏ ਸਾਨੂੰ ਪਤਾ ਅਸੀਂ ਵਾਪਸ ਨਹੀਂ ਆਉਣਾ। ਇਸ ਕਰਕੇ ਸਮਾਂ ਦੇਖ ਕੇ ਜਦੋਂ ਸੁਨੇਹਾ ਮਿਲਿਆ, ਬਾਲ ਹਰਗੋਬਿੰਦ ਨੂੰ ਬਿਨਾਂ ਕਿਸੇ ਤਰਕ ਤੋਂ ਇਹ ਗੁਰੂ ਨਾਨਕ ਦੀ ਗੱਦੀ ਦਾ ਵਾਰਸ ਬਣਾ ਦੇਣਾ। ਮਹਾਰਾਜ ਗੱਦੀ ਤੇ ਬਿਠਾਇਆ ਗਿਆ। ਸਤਿਗੁਰੂ ਪਿਤਾ ਜੀ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਤਖਤ ਤੇ ਬੈਠ ਕੇ ਧਾਰਨ ਕੀਤੀਆਂ। ਅਕਾਲ ਤਖਤ ਦੀ ਜੋ ਸਿਰਜਣਾ ਹੈ ਉਹ ਕਰਾਉਂਦੇ ਐ, ਪਰ ਜੋ ਹੁਣ ਜੋ ਚੰਦੂ ਹੈ ਉਹ ਆਪਣੀਆਂ ਕਰਤੂਤਾਂ ਤੋਂ ਬਾਜ ਨਹੀਂ ਆਉਂਦਾ। ਉਹ ਮਹਾਰਾਜ ਦੇ ਇਹਨਾਂ ਕੰਮਾਂ ਕਾਰਾਂ ਤੋਂ ਭੈਭੀਤ ਹੈ। ਉਹ ਯਤਨ ਕਰ ਰਿਹਾ ਵੀ ਕਿਵੇਂ ਇਹਨਾਂ ਨੂੰ ਮੈਂ ਖਤਮ ਕਰਾਂ, ਕਿਹੜੀ ਸਾਜ਼ਿਸ਼ ਰਚਾਂ ਕਿ ਇਹਨਾਂ ਦਾ ਨਾਸ ਹੋ ਜੇ। ਉਹ ਜਹਾਂਗੀਰ ਨੇ ਕੋਲ ਜਾ ਕੇ ਚੁਗਲੀਆਂ ਕਰਦਾ। ਜਹਾਂਗੀਰ ਨੇ ਦਿੱਲੀ ਬੜੇ ਪ੍ਰੇਮ ਦੇ ਨਾਲ ਸੱਦਾ ਘੱਲਿਆ ਮਹਾਰਾਜ ਨੂੰ, ਪਿਤਾ ਜੀ ਸੰਮਤ 1669 1612 ਈਸਵੀ ਨੂੰ ਦਿੱਲੀ ਨੂੰ ਚਲੇ ਗਏ ਤੇ ਬਾਦਸ਼ਾਹ ਨੇ ਬੜੇ ਸਤਿਕਾਰ ਨਾਲ ਮਾਣ ਕੀਤਾ ਹੈ। ਪਰ ਚੰਦੂ ਦੀਆਂ ਜੋ ਸਾਜ਼ਿਸ਼ਾਂ ਸੀ ਉਹ ਸਿੱਟਾ ਇਹ ਸੀ ਕਿ ਮਹਾਰਾਜ ਨੂੰ ਮਗਰੋਂ ਬਹਾਨੇ ਦੇ ਨਾਲ 5-4 ਦਿਨ ਹਫ਼ਤਾ ਖੰਡ ਤਾਂ ਸੇਵਾ ਕੀਤੀ ਮਹਿਲ 'ਚ ਰੱਖ ਕੇ, ਮਹਾਰਾਜ ਤੁਹਾਡਾ ਵਡਿਆਈ ਬੜੀ ਹੈ, ਤੁਹਾਡੀ ਉਪਮਾ ਬੜੀ ਹੈ, ਅਸੀਂ ਤੁਹਾਡੀ ਸੇਵਾ ਕਰ ਰਹੇ। ਪਰ ਜਿਹੜੇ ਕਾਰਨ ਵਾਸਤੇ ਲੈ ਗਏ ਸੀ, ਹਫ਼ਤਾ ਖੰਡ ਸੇਵਾ ਕੀਤੀ ਮਹਿਲਾਂ 'ਚ ਰੱਖ ਕੇ, ਉਦੋਂ ਬਾਅਦ ਵਿੱਚ ਮਹਾਰਾਜ ਨੂੰ ਗਵਾਲੀਅਰ ਦੇ ਕਿਲ੍ਹੇ ਭੇਜਤਾ। ਮਹਾਰਾਜ ਸਾਡੇ ਕੋਲੇ ਕਿਸੇ ਹੋਰ ਰਾਜੇ ਵੀ ਆ ਰਹੇ ਨੇ ਤੇ ਅਸੀਂ ਕੋਈ ਵਿਚਾਰਾਂ ਕਰਨੀਆਂ ਨੇ, ਤੇ ਜੇ ਤੁਸੀਂ ਮੁਨਾਫਤ ਸਮਝੋ ਤਾਂ ਗਵਾਲੀਅਰ ਦਾ ਕਿਲ੍ਹਾ ਜੋ ਆਪਣਾ ਤੁਹਾਡੀ ਰਿਹਾਇਸ਼ ਉੱਥੇ ਕਰਾ ਦਿੰਦੇ। ਤੇ ਮਹਾਰਾਜ ਇਸ ਤਰ੍ਹਾਂ ਝੂਠਾ ਬਹਾਨਾ ਲਾ ਕੇ ਗਵਾਲੀਅਰ ਦੇ ਵਿੱਚ ਨਜ਼ਰਬੰਦ ਕਰਤਾ। ਬਾਕੀ ਰਾਜੇ ਵੀ ਉੱਥੇ ਨਜ਼ਰਬੰਦ ਨੇ। ਮਹਾਰਾਜ ਨੇ ਜਾ ਕੇ ਜਦੋਂ ਵੇਖਿਆ ਤਾਂ ਇਹ ਥਾਂ ਦਾ ਪ੍ਰਬੰਧ ਹੁਣ ਇੱਕ ਸ਼ਰੀਫ ਆਦਮੀ ਹਰੀਦਾਸ ਦੇ ਪਾਸ ਸਪੁਰਦ ਸੀ। ਕੁਝ ਸਮੇਂ ਬਾਅਦ ਜਹਾਂਗੀਰ ਨੂੰ ਆਪਣੀ ਭੁੱਲ ਪ੍ਰਤੀਤ ਹੋਈ, ਕਿਉਂਕਿ ਭਾਈ ਬਿਧੀ ਚੰਦ ਤੇ ਬਾਬਾ ਬੁੱਢਾ ਜੀ ਇਹਨਾਂ ਨੇ ਵਿਉਂਤਾਂ ਕੀਤੀਆਂ ਕਿ ਸਤਿਗੁਰੂ ਛੇਵੇਂ ਪਿਤਾ ਨੂੰ ਇਹਨਾਂ ਨੇ ਗਵਾਲੀਅਰ ਦੇ ਕਿਲ੍ਹੇ 'ਚ ਬੰਦ ਕਰ ਦਿੱਤਾ, ਅੰਨ ਭੋਜਨ ਤੋਂ ਇਹਨਾਂ ਨੇ ਪਾਣੀ ਤੋਂ ਭੁੱਖੇ ਰੱਖਿਆ ਹੈ, ਤੇ ਪਿਤਾ ਜੀ ਨੂੰ ਕਿਵੇਂ ਨਾ ਕਿਵੇਂ ਆਪਾਂ ਰਿਹਾ ਕਰਾਉਣਾ। ਤੇ ਮਹਾਰਾਜ ਨੂੰ ਰਿਹਾ ਕਰਾਉਣ ਵਾਸਤੇ ਜੋ ਇਤਿਹਾਸ ਗਵਾਹ, ਫਿਰ ਕਹਿੰਦੇ ਸੁਪਨੇ ਦੇ ਅੰਦਰ ਆ ਕੇ ਸਿੱਖਾਂ ਨੇ ਇਹਨਾਂ ਨੂੰ ਬਘਿਆੜ ਤੇ ਸ਼ੇਰਾਂ ਦਾ ਰੂਪ ਧਾਰਨ ਕਰਕੇ ਡਰਾਉਣਾ ਕੀਤਾ ਹੈ। ਤਾਂ ਉਹਦੇ ਵਿੱਚੋਂ ਛੇਵੇਂ ਪਾਤਸ਼ਾਹ ਜੀ ਨੇ ਫਿਰ ਸੰਗਤ ਜੋ ਲਾਹੌਰ ਦੀ ਉਹਨਾਂ ਨੂੰ ਬੇਨਤੀ ਕੀਤੀ ਕਿ ਭਾਈ ਦੀਵਾਨ ਸਜਿਆ ਕਰਨ, ਕਿਉਂਕਿ ਸੰਗਤ ਮਿਲਣ ਵਾਸਤੇ ਵੀ ਆਉਂਦੀ ਮਹਾਰਾਜ ਨੂੰ, ਪਿਤਾ ਜੀ ਤੁਹਾਨੂੰ ਕੈਦ ਕਰਤਾ, ਕੋਈ ਜ਼ੁਲਮ ਦਾ ਟਾਕਰਾ ਕਰੀਏ ਅਸੀਂ, ਜੋ ਕੁਝ ਜਦ ਜੋ ਕਰੀਏ, ਤੁਸੀਂ ਕਹਿੰਦੇ ਵੀ ਜੰਗਾਂ ਯੁੱਧਾਂ ਦਾ ਸਮਾਂ ਆਉਣਾ, ਕੀ ਪਤਾ ਆਈ ਗਿਆ ਹੋਵੇ ਤਾਂ ਅਸੀਂ ਕਰੀਏ। ਮਹਾਰਾਜ ਕਹਿੰਦੇ ਨਹੀਂ, ਅਕਾਲ ਪੁਰਖ ਦੀ ਰਜ਼ਾ 'ਚ ਰਹੋ, ਹੁਕਮ ਵਿੱਚ ਰਹੋ, ਵੀ ਤੁਸੀਂ ਪ੍ਰਸ਼ਾਦਾ ਪਾਣੀ। ਤੇ ਰਾਜੇ ਕਹਿਣ ਲੱਗੇ ਮਹਾਰਾਜ ਤੁਹਾਨੂੰ ਸਾਨੂੰ ਤਾਂ ਜਾਮਾ ਥਾਮਾ ਹੋ ਗਿਆ ਇੱਥੇ, ਸਾਡਾ ਸਾਹ ਘੁੱਟਦਾ ਹੈ, ਅਸੀਂ ਖੰਘ ਖੰਘ ਕੇ ਪਾਗਲ ਹੋ ਗਏ ਹਾਂ, ਸਾਡੀ ਖਾਂਸੀ ਨਹੀਂ ਰੁਕਦੀ। ਤਾਂ ਪਿਤਾ ਜੀ ਨੇ ਹੁਕਮ ਕੀਤਾ, ਭਾਈ ਤੁਸੀਂ ਜੋ ਇਹ ਮਹਿਲ ਦੇ ਵਿੱਚੋਂ ਤੁਹਾਨੂੰ ਖਾਣਾ ਦਿੱਤਾ ਜਾਂਦਾ ਹੈ ਨਾ, ਕਿਉਂਕਿ ਸਾਜ਼ਿਸ਼ ਸੀ ਇਹ ਰਾਜੇ ਦੀ, ਜਹਾਂਗੀਰ ਦੀ, ਚੰਦੂ ਹੁਣਾਂ ਦੀ, ਜਿਵੇਂ ਆਮ ਆਪਣੀ ਕਹਾਵਤ ਹੈ ਨਾ ਵੀ ਸੋਟੀ ਵੀ ਨਾ ਟੁੱਟੇ ਤੇ ਸੱਪ ਵੀ ਮਰ ਜੇ। ਇਹ ਇਉਂ ਚਾਹੁੰਦੇ ਵੀ ਇਹ ਰਾਜੇ ਮਰ ਵੀ ਜਾਣ ਤੇ ਸਾਡਾ ਨਾਮ ਵੀ ਨਾ ਲੱਗੇ।
ਭੋਜਨ ਦੇ ਅੰਦਰ ਥੋੜੀ ਮਾਤਰਾ ਵਿੱਚ ਸਲੋ ਪੋਇਜ਼ਨ, ਇਹ ਜ਼ਹਿਰ ਦਿੰਦੇ ਰਹੇ ਪਾ ਕੇ ਕਿ ਥੋੜੀ ਥੋੜੀ ਜ਼ਹਿਰ ਇਹਨਾਂ ਦੇ ਅੰਦਰ ਜਾਂਦੀ ਰਹੂਗੀ, ਅੰਦਰੋਂ ਫੇਫੜੇ ਗੁਰਦੇ ਗਲਦੇ ਜਾਣਗੇ, ਇਹਨਾਂ ਦੀ ਆਪੇ ਆਪ ਖੰਘ ਖੰਘ ਕੇ ਮੌਤ ਹੋ ਜਾਣੀ। ਇਸੇ ਤਰ੍ਹਾਂ ਹੀ ਹੁੰਦਾ ਰਿਹਾ। ਪਰ ਮਹਾਰਾਜ ਪਿਤਾ ਜੀ ਜਾਣੀ ਜਾਣ, ਤਾਂ ਉਹਨਾਂ ਨੇ ਹੁਕਮ ਕਰਤਾ ਵੀ ਰਾਜਿਓ, ਜੇ ਜ਼ਿੰਦਗੀ ਚਾਹੁੰਦੇ ਹੋ, ਸਵਾਸ ਚਾਹੁੰਦੇ ਹੋ, ਤਾਂ ਮਹਿਲ ਦਾ ਖਾਣਾ ਤਿਆਗ। ਮਹਾਰਾਜ ਖਾਵਾਂਗੇ ਕੀ? ਕਹਿੰਦੇ ਕੋਈ ਨਹੀਂ, ਪ੍ਰਬੰਧ ਕਰ। ਸੰਗਤ ਮਿਲਣ ਵਾਸਤੇ ਇਹ ਵਚਨ ਕੀਤਾ ਵੀ ਦੀਵਾਨ ਸਜਦੇ ਆ, ਕੜਾਹ ਪ੍ਰਸ਼ਾਦ ਲੈ ਕੇ ਆਇਆ, ਘਰੋਂ ਭੋਜਨ ਬਣਾ ਕੇ ਲਿਆਇਆ ਕਰ। ਤਾਂ ਉਹ ਪ੍ਰਸ਼ਾਦਾ, ਉਹ ਕੜਾਹ ਪ੍ਰਸ਼ਾਦ ਸਾਰੇ ਰਾਜਿਆਂ ਵਾਸਤੇ ਬਣਵਾ ਕੇ ਮਹਾਰਾਜ ਇਹਨਾਂ ਨੂੰ ਛਕਾਉਂਦੇ ਆ। ਦੀਵਾਨ ਸਜਦੇ, ਸੰਗਤ ਹੁੰਦੀ ਹੈ। ਸੰਗਤ ਬਾਹਰ ਬੈਠ ਕੇ ਮਹਾਰਾਜ ਦੇ ਦੁਆਰਾ ਉਚਾਰੀ ਬਾਣੀ, ਸ਼ਬਦਾਂ ਦਾ, ਕਥਾ ਦਾ, ਵਿਚਾਰ ਦਾ ਸਰਵਣਾ ਕਰਨਾ ਕਰਦੀ ਹੈ। ਔਰ ਉਪਰੰਤ ਜੋ ਮਹਾਰਾਜ ਦੀ ਬਾਣੀ ਹੈ, ਮਹਾਰਾਜ ਕਹਿੰਦੇ ਆ ਨਾ ਕਿ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਪਏ ਅਰੋਗਾ। ਤਾਂ ਮਹਾਰਾਜ ਪਿਤਾ ਜੀ ਜਿੱਥੇ ਰਾਜਿਆਂ ਨੂੰ ਭੋਜਨ ਬੰਦ ਕਰਾ ਕੇ ਕੜਾਹ ਪ੍ਰਸ਼ਾਦ ਛਕਾ ਰਹੇ, ਉੱਥੇ ਕਹਿੰਦੇ ਭਾਈ ਆਪਣੇ ਸੁਆਹ ਦੇ ਨਾਲ ਜਪਿਆ ਕਰੋ ਸਤਨਾਮ ਸ੍ਰੀ ਵਾਹਿਗੁਰੂ। ਨਾਮ ਵੀ ਜਪਣਾ ਹੈ ਨਿਰੰਕਾਰ ਦਾ, ਤੇ ਇਹਨਾਂ ਤੁਹਾਡੀ ਬਿਮਾਰੀ ਠੀਕ ਹੋ। ਮਹਾਰਾਜ ਸਤਨਾਮ ਵਾਹਿਗੁਰੂ ਦਾ ਇਹਨਾਂ ਨੂੰ ਜਾਪ ਕਰਾਉਂਦੇ ਰਹੇ, ਕੜਾਹ ਪ੍ਰਸ਼ਾਦ ਛਕਾਉਂਦੇ ਰਹੇ। ਰਾਜੇ ਦੁਆਰਾ ਦਿੱਤੇ ਭੋਜਨ ਨੂੰ ਤਿਆਗਤਾ। ਕੱਲ ਹੋਰ, ਪਰਸੋਂ ਹੋਰ, ਅੱਜ ਹੋਰ, ਰਾਜਿਆਂ ਦੀ ਸਿਹਤ ਤੰਦਰੁਸਤ ਹੋ ਗਈ। ਤਾਂ ਇਧਰ ਸਿੱਖਾਂ ਨੇ ਪੂਰਾ ਜ਼ੋਰ ਲਾਇਆ ਹੋਇਆ, ਰਾਜੇ ਨੂੰ ਆਪਣੀ ਗਲਤੀ ਦਾ, ਆਪਣੀ ਕਰਤੂਤ ਦਾ ਅਹਿਸਾਸ ਹੋ ਗਿਆ। ਤਾਂ ਉਸ ਨੇ ਸੋਚਿਆ ਕਿ ਮੈਂ ਸਤਿਗੁਰਾਂ ਨੂੰ ਰਿਹਾਈ ਕਰ ਦਿਆਂ। ਰਿਹਾਈ ਦਾ ਫਰਮਾਨ ਕਰਤਾ, ਕਿਉਂਕਿ ਇੱਥੇ ਮੀਆਂ ਮੀਰ ਜੀ ਵੀ ਆ ਗਏ। ਬਹੁਤੇ ਸਰੀਰ ਤੇ ਜੋ ਕਸ਼ਟ ਆ ਗਿਆ, ਹਰ ਤਰ੍ਹਾਂ ਦਾ ਇਲਾਜ ਹੋਇਆ, ਪਰ ਕਿਤੋਂ ਆਰਾਮ ਨਹੀਂ ਮਿਲਿਆ। ਮੀਆਂ ਮੀਰ ਜੀ ਨੂੰ ਵੀ ਬੁਲਾਇਆ ਗਿਆ ਤੇ ਮੀਆਂ ਮੀਰ ਜੀ ਨੇ ਕਿਹਾ ਵੀ ਤੂੰ ਕੁੱਲ ਆਲਮ ਖੁਦਾ ਨੂੰ ਤਾਂ ਤੂੰ ਕੈਦ ਕਰੀ ਬੈਠਾ, ਤੇ ਤੂੰ ਸਰੀਰ ਦੀ ਤੰਦਰੁਸਤੀ ਕਿੱਥੇ ਭਾਲਦਾ ਹੈ? ਪਹਿਲਾਂ ਛੇਵੇਂ ਸਤਿਗੁਰ ਨੂੰ ਰਿਹਾ ਕਰ, ਤੇਰੀ ਤੰਦਰੁਸਤੀ ਆਪੇ ਹੋ ਜਾਊ। ਤਾਂ ਵਚਨ ਮੰਨ ਕੇ, ਭੁੱਲ ਮੰਨ ਕੇ ਉਹਨਾਂ ਨੇ ਰਿਹਾਈ ਨੂੰ ਹੁਕਮ ਕਰ ਦਿੱਤਾ ਕਿ ਮਹਾਰਾਜ ਮੈਨੂੰ ਦੁਖੀਆਂ ਨੂੰ ਮੇਰੇ ਤੇ ਕਿਰਪਾ ਕਰੋ, ਮੈਂ ਦੁਖੀ ਹਾਂ, ਸਰੀਰ ਤੇ ਕਸ਼ਟ ਆ ਗਏ ਤੇ ਮੇਰੀ ਗਲਤੀ ਮਾਫ ਕਰੋ, ਤੁਹਾਨੂੰ ਮੈਂ ਰਿਹਾ ਕਰ। ਰਾਜੇ ਮਹਾਰਾਜ ਨੂੰ ਕੁਰਲਾ ਕੇ ਕਹਿਣ ਲੱਗੇ, ਮਹਾਰਾਜ ਜੇ ਤੁਸੀਂ ਸਾਨੂੰ ਛੱਡ ਕੇ ਚਲੇ ਗਏ, ਸਾਨੂੰ ਫੇਰ ਰਾਜੇ ਦੁਆਰਾ ਦਿੱਤੇ ਗਏ ਜ਼ਹਿਰ ਵਾਲਾ ਭੋਜਨ ਖਾਣਾ ਪੈਣਾ ਤੇ ਮਹਾਰਾਜ ਜੀ ਫੇਰ ਖੰਘ ਖੰਘ ਕੇ ਬਿਮਾਰ ਹੋ ਜਾਣਗੇ, ਸਾਡੀ ਮੌਤ ਹੋ ਜਾਣੀ, ਸਾਡਾ ਤਾਂ ਕੋਈ ਪਾਰ ਉਤਾਰਾ ਕਰਕੇ ਜਾਓ। ਤਾਂ ਮਹਾਰਾਜ ਨੇ ਫਿਰ ਹੁਕਮ ਕੀਤਾ ਵੀ ਰਾਜਾ ਸਾਡੀ ਮੰਗ, ਕਹਿੰਦੇ ਜੀ ਹੁਕਮ ਕਰੋ। ਕਹਿੰਦੇ ਅਸੀਂ ਫਿਰ ਕੱਲਿਆਂ ਨੇ ਨਹੀਂ ਜਾਣਾ, ਜੇ ਸਾਨੂੰ ਰਿਹਾ ਕਰਨਾ ਚਾਹੁੰਦਾ, ਜੇ ਤੇ ਕੋਈ ਸ਼ਰਤ ਮੰਨਦੀ ਤੇਰੀ ਕੋਈ ਸ਼ਰਤ ਹੈ ਨਾ, ਤਾਂ ਸਾਰੇ ਰਾਜੇ 52 ਰਾਜੇ ਆ ਇਹਨਾਂ ਨੂੰ ਵੀ ਰਿਹਾ ਕਰ। ਤਾਂ ਹੁਕਮ ਹੋ ਗਿਆ, ਪਰ ਚੰਦੂ ਨੇ ਆਪਣੀ ਫਿਰ ਸਿਆਣਪ ਦਿਖਾਈ, ਰਾਜਾ ਇਕੱਠਿਆਂ ਨੂੰ ਰਿਹਾ ਨਾ ਕਰੀ, ਦੇਖੀ ਕਿਤੇ ਗੁਰੂ ਜਾ ਕੇ ਫੌਜ ਨਾ ਬਣਾ ਲਏ, ਹੱਕ 'ਚ ਹੋ ਜਾਣਗੇ, ਆਪਣੇ ਉਲਟ ਹੋ ਜੂ ਕੰਮ ਸਿਆਸਤ ਵਿੱਚ। ਕਹਿੰਦੇ ਵੀ ਹੁਣ ਬਚਨ ਤਾਂ ਦੇਤਾ, ਛੱਡਣਾ ਤਾਂ ਪੈਣਾ। ਕਹਿਣ ਲੱਗੇ ਕੋਈ ਐਸੀ ਸ਼ਰਤ ਰੱਖੋ ਵੀ ਜੋ ਇਹ ਪੂਰੀ ਨਾ ਕਰ ਸਕੇ। ਸੋਚ ਵਿਚਾਰ ਕਰਕੇ ਫਿਰ ਆਗਿਆ ਕਰਾਤੀ ਵੀ ਭਾਈ ਜਿੰਨੇ ਰਾਜੇ ਤੁਹਾਡਾ ਪੱਲਾ ਪਕੜ ਕੇ ਚਲੇ ਜਾਣ, ਓਨੇ ਰਾਜੇ ਤੁਸੀਂ ਲੈ ਜਾਓ। ਇੱਥੇ ਸਿਆਸਤ ਇਹ ਵੀ ਰਚੀ ਵੀ ਦੇਖਾਂਗੇ ਫਿਰ ਗੁਰੂ ਕਿਹੜੇ ਰਾਜੇ ਨੂੰ ਲੈ ਕੇ ਜਾਂਦਾ, ਕਿਹਨੂੰ ਛੱਡ ਕੇ ਜਾਂਦਾ, ਕਿਹੜਾ ਨਜ਼ਦੀਕੀ ਬਣਦਾ, ਕਿਹੜਾ ਦੂਰੀ ਕਰਦਾ ਹੈ, ਲੱਗ ਜੂ ਪਤਾ। ਪਰ ਮਹਾਰਾਜ ਨੇ ਹੁਕਮ ਕੀਤਾ, ਜੋ ਆਪਾਂ ਇਤਿਹਾਸ ਗਵਾਹ ਹੈ, ਭਾਈ ਕੀ ਡਰੋਲੀ ਪਿਤਾ ਜੀ ਦਾ ਉਹ 52 ਕਲਾਈਆਂ ਵਾਲਾ ਜੋ ਚੋਲਾ ਸਾਹਿਬ ਹੈ ਉਹ ਅੱਜ ਵੀ ਸਾਂਭਿਆ ਹੋਇਆ। ਮਹਾਰਾਜ ਨੇ ਹੁਕਮ ਕੀਤਾ ਸੰਗਤ ਨੂੰ ਕਿ ਭਾਈ 52 ਕਲੀਆਂ ਵਾਲਾ ਚੋਲਾ ਉਹ ਤਿਆਰ ਕਰਾਇਆ ਗਿਆ। 52 ਕਲੀਆਂ ਦਾ ਜੋ ਚੋਲਾ ਵਾ, ਸ਼ਾਹੀ ਚੋਲਾ ਹੈ, ਉਹ ਫਿਰ ਤਿਆਰ ਕਰਵਾਇਆ ਗਿਆ। ਹਰ ਇੱਕ ਰਾਜੇ ਨੂੰ ਕਲੀ, ਹਰ ਇੱਕ ਨੂੰ ਆਪਣਾ ਪੱਲਾ ਪਕੜਾ ਕੇ ਪਿਤਾ ਜੀ ਕੈਦ ਦੇ ਵਿੱਚੋਂ ਬਾਹਰ ਆਉਂਦੇ ਆ, ਰਿਹਾ ਹੁੰਦੇ ਆ। ਇਸ ਕਰਕੇ ਮਹਾਰਾਜ ਜੀ ਨੂੰ ਬੰਦੀ ਛੋੜ ਦਾਤਾ ਵੀ ਕਿਹਾ ਜਾਂਦਾ ਹੈ, ਬੰਦੀ ਛੋੜ ਦਿਵਸ ਵੀ ਮਨਾਇਆ ਜਾਂਦਾ ਪਿਤਾ ਜੀ ਦਾ। ਤੇ ਮਹਾਰਾਜ ਫਿਰ 52 ਸ਼ਾਹੀ ਕੈਦੀਆਂ ਨੂੰ ਆਪਣੇ ਸੁਣੇ ਬਾਹਰ ਲੈ ਕੇ ਆਜ਼ਾਦ ਹੁੰਦੇ ਆ। ਔਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਉਹ ਤੋਂ ਅੰਮ੍ਰਿਤਸਰ ਕਿਹਾ ਜਾਂਦਾ ਸੀ, ਉਧਰ ਨੂੰ ਜਾਂਦੇ ਆ। ਤੇ ਆਪਾਂ ਜਾਣਦੇ ਵੀ ਇਹਨਾਂ ਦਿਨਾਂ 'ਚ ਦੀਵਾਲੀ ਦਾ ਮਾਹੌਲ ਹੁੰਦਾ ਹੈ, ਉਦੋਂ ਰੋਸ਼ਨਾਈ ਕੀਤੀ ਗਈ, ਦੀਪਮਾਲਾ ਕੀਤੀ ਗਈ, ਖੁਸ਼ੀਆਂ ਮਨਾਈਆਂ ਗਈਆਂ। ਤਾਂ ਮਹਾਰਾਜ ਜੀ ਜਦ ਦਿੱਲੀ ਪੁੱਜ ਗਏ ਤਾਂ ਚੰਦੂ ਦੀਆਂ ਕਈ ਕਰਨੀਆਂ ਸ਼ਾਹ ਨੂੰ ਦੱਸੀਆਂ ਵੀ ਚੰਦੂ ਇਸ ਤਰ੍ਹਾਂ ਕਰ ਰਿਹਾ। ਸ਼ਾਹ ਨੇ ਫਿਰ ਗੁਰੂ ਘਰ ਦੇ ਇਸ ਵਿਰੋਧੀ ਨੂੰ ਬਾਹਰ ਸਤਿਗੁਰੂ ਦੇ ਹਵਾਲੇ ਕਰਤਾ। ਕਹਿੰਦੇ ਮਹਾਰਾਜ ਪਾਪੀ ਤੁਸੀਂ ਲੈ ਜਾਓ, ਤੁਸੀਂ ਇਹਦਾ ਅੰਤ ਕਰੋ, ਤੁਹਾਡੇ ਨਾਲ ਵੈਰ ਕੀਤਾ, ਜੋ ਤੁਸੀਂ ਚਾਹੋ ਕਰ ਸਕਦੇ। ਹਵਾਲੇ ਕਰਤਾ ਪਿਤਾ ਜੀ ਦੇ। ਤੇ ਜਦ ਪਰ ਆਪ ਜਹਾਂਗੀਰ ਬਾਦਸ਼ਾਹ ਪਾਸ ਹਨ, ਤਦ ਆਪ ਨੇ ਨੂਰ ਜਹਾਨ ਦੇ ਬਾਕੀ ਸ਼ਾਹੀ ਘਰਾਣੇ ਦੀਆਂ ਇਸਤਰੀਆਂ ਨੂੰ ਵੀ ਸੱਚੀ ਸਿੱਖਿਆ ਦਿੱਤੀ, ਨਿਰੰਕਾਰ ਅਕਾਲ ਪੁਰਖ ਦਾ ਸਿਮਰਨ ਕਰਨ ਵਾਸਤੇ ਦੱਸਿਆ। ਆਪ ਫਿਰ ਸ੍ਰੀ ਅੰਮ੍ਰਿਤਸਰ ਵਾਪਸ ਆਏ, ਸੰਗਤਾਂ ਨੂੰ ਨਿਹਾਲ ਕੀਤਾ। ਪਰ ਫਿਰ ਅਲਮਸਤ ਜੀ ਪ੍ਰਸੰਨਤਾ ਦੇ ਲਈ ਨਾਨਕ ਮਤੇ ਪੁੱਜੇ ਅਤੇ ਜੋਗੀਆਂ ਨੂੰ ਸੁਮਤੇ ਲਾਏ। ਸ਼ਾਹੀ ਸੈਨਾ ਨਾਲ ਆਪ ਨੇ ਦੋ ਜੰਗਾਂ ਹੋਈਆਂ, ਤਾਂ ਇੱਕ ਦਾ ਕਾਰਨ ਸ਼ਾਹੀ ਬਾਜ ਦਾ ਇਹਨਾਂ ਦੇ ਕਬਜ਼ੇ ਵਿੱਚ ਆਉਣਾ ਸੀ ਤੇ ਦੂਜਾ ਸ਼ਾਹ ਦਾ ਗੁਰੂ ਜੀ ਦੇ ਘੋੜੇ ਖੋਹ ਲੈਣਾ ਸੀ। ਤੇ ਇਸ ਸਬੰਧ ਦੇ ਵਿੱਚ ਭਾਈ ਬਿਧੀ ਚੰਦ ਦੀ ਜੋ ਸਾਖੀ ਆਪਾਂ ਸਰਵਣ ਕਰਦੇ ਹਾਂ, ਉਹ ਕਾਰਨ ਉਹ ਬਣਦੇ ਹੈ ਔਰ ਇਹ ਜੰਗਾਂ ਦੇ ਵਿੱਚ ਜੋ ਸ਼ਾਹੀ ਸੈਨਾ ਹੈ ਉਹ ਵੱਡੀ ਹਾਰ ਪਾਉਂਦੀ ਹੈ। ਜੋ ਕਿਸ ਤਰ੍ਹਾਂ ਇਹ ਬਾਜ ਲੈ ਕੇ ਜਾਂਦੇ ਆ, ਕਿਉਂਕਿ ਮਹਾਰਾਜ ਪਿਤਾ ਜੀ ਦਾ ਸੈਨਾਪਤੀ ਸੀ ਨਾ, ਉਹਨਾਂ ਨੂੰ ਮਹਾਰਾਜ ਆਪਣਾ ਬਾਜ ਦਿੰਦੇ ਆ ਔਰ ਜਾਣ ਬੁੱਝ ਕੇ ਉਹਨਾਂ ਜੋ ਜਵਾਈ ਹੈ ਉਹ ਰੱਖ ਲੈਂਦਾ ਹੈ। ਬਾਅਦ ਵਿੱਚ ਆ ਕੇ ਜੋ ਮਹਾਰਾਜ ਪੁੱਛਦੇ, ਭਾਈ ਤੇਰੀ ਸ਼ਾਹੀ ਪੁਸ਼ਾਕ ਕਿੱਥੇ ਹੈ, ਤੇਰਾ ਬਾਜ ਕਿੱਥੇ ਹੈ, ਤੇਰੇ ਸ਼ਾਸਤਰ ਕਿੱਥੇ ਹੈ? ਤਾਂ ਨਾ ਨੁੱਕਰ ਕਰਦਾ, ਕੋਈ ਜਵਾਬ ਹੈ ਨਹੀਂ ਕੋਲ। ਤੇ ਜਿਸ ਕਾਰਨ ਫਿਰ ਇਹ ਬਾਦਸ਼ਾਹ ਕੋਲ ਜਾ ਕੇ ਸ਼ਿਕਾਇਤ ਕਰਦਾ ਹੈ ਔਰ ਲੜਾਈ ਦਾ ਕਾਰਨ ਬਣਦਾ। ਬਾਦਸ਼ਾਹ ਕੋਲ ਜਾ ਕੇ ਫਿਰ ਜੰਗ ਹੁੰਦੀ ਹੈ। ਪੈਂਦੇ ਖਾਂ ਇਤਿਹਾਸ ਦੇ ਵਿੱਚ ਮਹਾਰਾਜ ਜੀ ਨੇ ਨਾਮ ਵਰਤਿਆ। ਇਹ ਪੈਂਦੇ ਖਾਂ ਛੇਵੇਂ ਪਾਤਸ਼ਾਹ ਵੇਲੇ ਵੀ ਹੋਇਆ ਔਰ 10ਵੇਂ ਪਾਤਸ਼ਾਹ ਵੇਲੇ ਵੀ ਇੱਕ ਪੈਂਦੇ ਖਾਂ ਹੋਇਆ। ਤਾਂ ਇਹ ਕਾਰਨ ਬਣਦੇ ਆ। ਔਰ ਜੋ ਦੂਜੀ ਸਾਖੀ ਆਪਾਂ ਸਰਵਣ ਕਰਦੇ ਆ, ਉਹ ਕੱਲ੍ਹ ਦੇ ਇਤਿਹਾਸ ਦੇ ਵਿੱਚ ਆਪਾਂ ਸਰਵਣ ਕਰਾਂਗੇ ਵੀ ਕਿਵੇਂ ਸੰਗਤ ਦੇ ਵਿੱਚ ਇੱਕ ਸ਼ਾਹੂਕਾਰ ਮਹਾਰਾਜ ਦੇ ਵਾਸਤੇ ਦੋ ਘੋੜੇ ਜੋ ਗੁਲਬਾਗ ਤੇ ਬੁੱਲਬਾਗ ਘੋੜੇ ਲੈ ਕੇ ਮਹਾਰਾਜ ਦੇ ਵਾਸਤੇ ਆਉਂਦਾ ਹੈ, ਪਰ ਰਾਤ ਦੇ ਵਿੱਚ ਉਹ ਘੋੜਾ ਸ਼ਾਹੀ ਘਰਾਣੇ ਵਾਲੇ ਖੋਹ ਲੈਂਦੇ ਆ। ਇਹ ਜਾ ਕੇ ਛੇਵੀਂ ਪਾਤਸ਼ਾਹ ਕੋਲੇ ਸਾਰੀ ਵਿਥਿਆ ਸੁਣਾਉਂਦਾ, ਮਹਾਰਾਜ ਤੁਹਾਡੇ ਵਾਸਤੇ ਸ਼ਾਹੀ ਘੋੜੇ ਲਏ ਸੀ ਪਰ ਮੁਗਲਾਂ ਨੇ ਖੋਹ ਲਏ। ਤਾਂ ਫਿਰ ਉਹ ਕਿਵੇਂ ਬਾਬਾ ਬਿਧੀ ਚੰਦ ਸੀਨਾ ਗੁਰੂ ਕਾ ਸੀਨਾ, ਉਹ ਘੋੜਿਆਂ ਨੂੰ ਵਾਪਸ ਲੈ ਕੇ ਆਉਂਦੇ ਘਾਈਆ ਬਣ ਕੇ, ਫਿਰ ਇੱਕ ਜੋਤਸ਼ੀ ਬਣ ਕੇ ਉਹ ਘੋੜੇ ਵਾਪਸ ਲੈ ਕੇ ਆਉਂਦੇ। ਕਿਵੇਂ ਸਿੱਖ ਦੀ ਤੇ ਛੇਵੇਂ ਪਾਤਸ਼ਾਹ ਆਪਣੇ ਗੁਰੂ ਦੀ ਸਾਖੀ ਹੈ। ਆਮ ਇਤਿਹਾਸ ਵਿੱਚ ਇਹ ਗੱਲ ਜ਼ਾਹਰ ਹੈ ਕਿ ਸਿੱਖ ਹੋਵੇ ਤਾਂ ਬਾਬਾ ਬਿਧੀ ਚੰਦ ਵਰਗਾ, ਗੁਰੂ ਹੋਵੇ ਛੇਵੇਂ ਸਤਿਗੁਰੂ ਵਰਗਾ, ਤਾਂ ਕਿਵੇਂ ਕਾਰਨ ਕਰਕੇ, ਕਿਵੇਂ ਇਤਨਾ ਪ੍ਰਬੰਧ ਕਰਕੇ ਬਿਧੀ ਚੰਦ ਜਾਂਦਾ ਹੈ। ਇੱਥੋਂ ਤੱਕ ਵੀ ਉਹ ਤੱਤੀ ਅੱਗ ਦੇ ਵਿੱਚ ਬੈਠ ਕੇ, ਭੱਠੀ ਵਿੱਚ ਬੈਠ ਕੇ ਛੇਵੇਂ ਗੁਰੂ ਨੂੰ ਅਰਾਧਦਾ ਹੈ, ਅੱਗ ਵਾਲੀ ਭੱਠੀ 'ਚ ਲੁਕਦਾ ਹੈ। ਉਹ ਇਤਿਹਾਸ, ਉਹ ਵਿਚਾਰਾਂ, ਉਹ ਸਿੱਖ ਦੀਆਂ ਦੇਣਾ ਕੱਲ੍ਹ ਦੇ ਇਤਿਹਾਸ ਦੇ ਵਿੱਚ ਆਪਾਂ ਸਰਵਣ ਕਰਾਂਗੇ। ਸਤਿਗੁਰੂ ਜੀ ਪਿਤਾ ਜੀ ਐਸੀ ਕਿਰਪਾ, ਐਸੀ ਬਖਸ਼ਿਸ਼ ਕਰਨ ਤਾਂ ਜੋ ਸਾਨੂੰ ਵੀ ਗੁਰੂ ਦੇ ਨਾਲ ਪਿਆਰ ਬਣ ਆਵੇ, ਦਿੱਤੀ ਸਿੱਖਿਆ ਸਾਡੇ ਹਿਰਦੇ 'ਚ ਵਸ ਜਾਏ ਔਰ ਸਿੱਖੀ ਦੇ ਅਸੀਂ ਬਾਣੀ ਬਾਣੀ ਦੇ ਧਾਰਨੀ ਹੋ ਸਕੀਏ। ਗੁਰੂ ਦਾ ਪਾਵਨ ਵਾਕ ਕਮਾ ਕੇ, ਗੁਰੂ ਦੀ ਇਲਾਹੀ ਬਾਣੀ ਨਾਲ ਜੁੜ ਕੇ ਇਸ ਮਨੁੱਖਾ ਦੇਹੀ ਦਾ ਲਾਹਾ ਲੈ ਸਕੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਪ ਸੰਗਤਾਂ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਕੋਈ ਵੀ ਰਸਨਾ ਵਾਂਝ ਨਹੀਂ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ। ਸਤਿ।